ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਅੱਜ ਆਪਾਂ ਖੜ੍ਹੇ ਸੀਗੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਡੀਸੀ ਦਫ਼ਤਰ ਦੇ ਕੋਲ। ਸੋ ਇੱਥੇ ਕਿਸਾਨ ਯੂਨੀਅਨ ਵੱਲੋਂ ਇੱਕ ਧਰਨਾ ਲਗਾਇਆ ਗਿਆ ਗਾ। ਸੋ ਆਪਾਂ ਗੱਲਬਾਤ ਕਰਦੇ ਹਾਂ, ਪ੍ਰਧਾਨ ਜੀ ਹੋਰੀ ਸਾਡੇ ਨਾਲ ਨੇ, ਜਾਣਦੇ ਵੀ ਇਹ ਧਰਨਾ ਕਿਸ ਕਾਰਨ ਕਰਕੇ ਲਾਇਆ ਗਿਆ ਜਾਂ ਕੀ ਇਹਨਾਂ ਦੀ ਮੰਗ ਆ। ਸਵਾਗਤ ਕਰਦੇ ਹਾਂ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਪ੍ਰਧਾਨ ਜੀ, ਸਭ ਤੋਂ ਪਹਿਲਾਂ ਇਹੀ ਸਵਾਲ ਆ ਵੀ ਆਪਣਾ ਧਰਨਾ ਕਿਸ ਪਰਪਸ ਕਰਕੇ ਲਾਇਆ ਗਿਆ ਤੇ ਕਿੰਨਾ ਟਾਈਮ ਤੋਂ ਚੱਲੀ ਜਾਂਦਾ ਧਰਨਾ ਇਹ ਜੀ?
ਇਹ ਸਾਡਾ ਧਰਨਾ ਜੀ ਮਤਲਬ 18 ਤਰੀਕ ਤੋਂ ਚੱਲੀ ਜਾਂਦਾ।
ਠੀਕ ਹੈ ਜੀ।
ਤੇ ਅਸੀਂ ਇਹ ਜਿਹੜਾ ਧਰਨਾ ਇਹ ਇਸ ਕਰਕੇ ਲਾਇਆ ਕਿਉਂਕਿ ਸਾਡਾ ਜਿਹੜਾ ਸਾਥੀ ਸੀਗਾ, ਹਾਂਜੀ। ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਹੈ ਜਿਹੜੀ, ਹਾਂਜੀ। ਹੜ੍ਹ ਪੀੜਤਾਂ ਵਾਸਤੇ ਜਿੰਨਾ ਵੀ ਸਾਡੇ ਕੋਲੋਂ ਹੋ ਸਕੇ ਲੋਕਾਂ ਦੀ ਸਹਾਇਤਾ ਨਾਲ, ਹਾਂਜੀ। ਲੋਕਾਂ ਦੇ ਸਹਾਇਤਾ ਨਾਲ ਅਸੀਂ ਮਤਲਬ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡਾ ਸਾਥੀ ਹੈ ਜਿਹੜਾ ਉਹ ਆਪਣੇ ਕਣਕ ਵੰਡਣ ਵਾਸਤੇ ਬੀਜ ਦਾ, ਅੱਛਾ ਜੀ। ਇਹ ਜੇ ਗਿਆ ਸੀ ਉਹ ਸਾਡਾ ਸਾਥੀ ਹਰਜੀਤ ਸਿੰਘ।
ਅੱਛਾ ਜੀ।
ਤੇ ਉਹ ਰਾਤ ਨੂੰ ਜੋ ਬੀਜ ਵੰਡ ਕੇ ਆ ਰਹੇ ਸੀਗੇ, ਤਾਂ ਉਹਨਾਂ ਦੀ ਰਸਤੇ ਵਿੱਚ ਐਕਸੀਡੈਂਟ ਕਰਕੇ ਮੌਤ ਹੋ ਗਈ।
ਠੀਕ ਹੈ ਜੀ।
ਤੇ ਇੱਕ ਸਾਡਾ ਸਾਥੀ ਬਲਵੰਤ ਸਿੰਘ, ਜਿਹੜਾ ਮਾਨਸਾ ਤੋਂ ਸੀਗਾ, ਉਹ ਮਤਲਬ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ।
ਅੱਛਾ ਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਉਹ ਜਿਹੜਾ ਸਾਡਾ ਮਨਾਇਆ ਹੋਇਆ ਹੈ, ਹਾਂਜੀ। ਵੀ ਜਦੋਂ ਕੋਈ ਇਸ ਤਰ੍ਹਾਂ ਅਣਹੋਣੀ ਘਟਨਾ ਮਤਲਬ ਵਾਪਰ ਜਾਂਦੀ ਹੈ, ਤਾਂ ਉਦੋਂ ਉਸ ਪਰਿਵਾਰ ਨੂੰ ਮਤਲਬ 10 ਲੱਖ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਤੇ ਜਿੰਨਾ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ।
ਓਕੇ ਜੀ।
ਹਾਂਜੀ, ਅਸੀਂ ਉਸ ਦਿਨ ਮਤਲਬ ਜਿਸ ਦਿਨ ਇਹ ਵਾਕਾ ਹੋਇਆ ਤੋਂ ਅਗਲੇ ਦਿਨ ਸਾਡੀ ਸੂਬਾ ਕਮੇਟੀ ਦੇ ਇੱਥੇ ਡੀਸੀ ਸਾਹਿਬ ਦੇ ਕੋਲੇ ਆਏ ਸੀ, ਤਾਂ ਕਿ ਜਿਹੜਾ ਸਾਡੀਆਂ ਮੰਗ, ਜਿਹੜੀ ਹੈ ਜਾਇਜ਼ ਮੰਗ ਹੈ, ਉਹ ਮਤਲਬ ਪ੍ਰਵਾਨ ਕੀਤੀ ਜਾਵੇ।
ਤੇ ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ ਜੀ?
ਹਾਲੇ ਤੱਕ ਕੋਈ ਵਿਸ਼ਵਾਸ ਨਹੀਂ ਦਵਾਇਆ। ਮਤਲਬ ਸਾਡਾ ਜੀ 2 ਤਰੀਕ ਨੂੰ ਇੱਥੇ ਘਿਰਾਓ ਸੀਗਾ, ਅੱਛਾ ਜੀ। ਡੀਸੀ ਸਾਹਿਬ ਦੇ, ਪਰ ਉੱਥੇ ਮਤਲਬ ਜਿਹੜਾ ਇਹ ਸੀਗਾ ਕੋਈ ਮਤਲਬ ਉਹਨਾਂ ਨੇ ਇਹ ਕਹਿ ਕੇ ਕਹਿਤਾ ਵੀ ਸਾਡੇ ਵੱਸੋਂ ਬਾਹਰ ਹੈ, ਸਾਡੇ ਹੱਥ ਖੜ੍ਹੇ ਹੈ, ਅੱਛਾ ਜਿਹੜਾ ਤੁਹਾਡੀ ਇਹ ਮੰਗ ਹੈ ਅਸੀਂ ਸਰਕਾਰ ਕੋਲ ਪਹੁੰਚਾ ਦਿਆਂਗੇ। ਹਾਂਜੀ। ਪਰ ਹਾਲੇ ਤੱਕ ਸਾਡਾ ਇਹ ਕੋਈ ਮਤਲਬ ਨਹੀਂ ਹੋਇਆ ਤੇ ਨਾ ਹੀ ਸਾਡੇ ਜਿਹੜਾ ਸਾਥੀ ਜਿਹੜਾ ਬਲਵੰਤ ਸਿੰਘ ਹੈ, ਹਾਂਜੀ। ਉਹਦੇ ਮਤਲਬ ਜਿਹੜਾ ਇਲਾਜ ਵਾਸਤੇ ਇਹਨਾਂ ਨੇ ਕੋਈ ਯੋਗ ਮਤਲਬ ਸਾਡੀ ਮਤਲਬ ਮਦਦ ਕੀਤੀ।
ਠੀਕ ਹੈ। ਤੇ ਧਰਨਾ ਪ੍ਰਦਰਸ਼ਨ ਅਜੇ ਤੱਕ ਅਣਮਿੱਥੇ ਸਮੇਂ ਲਈ ਫਿਰ ਜਾਰੀ ਰਹੂਗਾ?
ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਓਨਾ ਚਿਰ ਇਹ ਜਿਹੜਾ ਧਰਨਾ ਇਹ ਜਾਰੀ ਰੱਖਾਂਗੇ ਔਰ ਮੰਗਾਂ ਅਸੀਂ ਮਨਵਾ ਕੇ ਹਟਾਂਗੇ। ਹਾਂਜੀ।
ਚਲੋ ਜੀ। ਸੋ ਦੋਸਤੋ, ਗੱਲਬਾਤ ਕਰਕੇ ਪਤਾ ਲੱਗਿਆ ਵੀ ਧਰਨੇ ਦਾ ਕੀ ਮੇਨ ਹੈ ਆਪਣਾ ਮੁੱਦਾ ਹੈਗਾ ਗਾ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਧੰਨਵਾਦ ਪ੍ਰਧਾਨ ਜੀ।